ਠੀਕ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਾਤਾ ਪਿੰਡ ਰੰਗੀਆਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਸਾਡਾ, ਬਰਨਾਲਾ ਧੂਰੀ ਰੋਡ ਤੇ ਪਿੰਡ ਪੈਂਦਾ ਆਪਣਾ। ਇਹ ਮੰਡੀ ਦੇ ਵਿੱਚ ਅੱਜ ਤੋਂ ਇਹ 10-15 ਦਿਨਾਂ ਤੋਂ ਫਿਰ ਰਹੀ ਆ। ਇਹਨੂੰ ਕੋਈ ਵੀ ਜਾਣਦਾ ਹੋਵੇ, ਮੰਨ ਲਓ ਇਹ ਸ਼ਾਇਦ ਹਰਿਆਣਾ ਜਾਂ ਯੂਪੀ ਸਾਈਡ ਦੀ ਮਾਤਾ ਲੱਗਦੀ ਆ ਨਾ। ਵੀਰ ਬਣ ਕੇ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਅਸੀਂ ਇਹਦੇ ਵਿੱਚ ਨੰਬਰ ਪਾਵਾਂਗੇ ਆਪਣਾ, ਸਾਡੇ ਨੰਬਰਾਂ ਤੇ ਕੰਟੈਕਟ ਕਰ ਲਿਓ। ਜਿਹੜੀ ਬਰਨਾਲਾ ਧੂਰੀ ਰੋਡ ਤੇ ਪਿੰਡ ਪੈਂਦਾ ਆਪਣਾ, ਜ਼ਿਲ੍ਹਾ ਸੰਗਰੂਰ ਆ। ਇਹਨੂੰ ਮਾਤਾ ਨੂੰ ਕੋਈ ਵੀ ਜਾਣਦਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਲਿਓ ਵੀਰ ਬਣ ਕੇ, ਅਸੀਂ ਛੱਡ ਵੀ ਆਵਾਂਗੇ ਉੱਥੇ। ਪਰ ਸਾਨੂੰ ਐਂ ਦੱਸ ਦਿਓ ਵੀ ਕਿ ਇਹ ਕਿਹੜੇ ਘਰ ਚੋਂ, ਕਿਹੜੇ ਪਿੰਡ ਚੋਂ ਆ, ਠੀਕ ਆ? ਇੰਨਾ ਵੀਰ ਬਣ ਕੇ ਜ਼ਰੂਰ ਉਹ ਕਰ ਦਿਓ, ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਇਹਨਾਂ ਮਾਤਾ ਦਾ ਪਤਾ ਲੱਗ ਜੇ, ਠੀਕ ਹੈ? ਤੇ ਗੌਰ ਨਾਲ ਵੀਰ ਬਣ ਕੇ ਦੇਖ ਲਓ। ਹਾਂ ਮਾਤਾ, ਹੋ ਠੀਕ ਹੈ? ਆਪਣਾ ਪਿੰਡ ਕਿਹੜਾ ਹੈ? ਹੈਂ?
I am ਛਾਛੇ ਰਾਤ।
ਹੈਂ?
ਛਾਛੇ।
सच है? कहाँ गाँव है? हरियाणा में है, यूपी में है?
हाँ, छाछे।
चाचा कहाँ है? हरियाणा, यूपी कहाँ है? हैं? हरियाणा में कि यूपी में?
ਜਾ ਜਾ।
ਮੈਂ ਇੰਨੀ ਗੱਲ ਕਰਦੀ ਆ ਵੀਰ ਬਣ ਕੇ, ਦੱਸ ਨਹੀਂ ਰਹੀ ਵੀ ਯੂਪੀ ਚੋਂ ਜਾਂ ਹਰਿਆਣੇ ਚੋਂ। ਇਹਨੂੰ ਕੋਈ ਵੀ ਵੀਰ ਭਾਈ ਭੈਣ ਕੋਈ ਜਾਣਦਾ ਹੈ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰ ਲਿਓ। 97811 07072 ਮੇਰਾ ਨੰਬਰ ਹੈ, 97811 07072। ਤੇ ਇੱਕ ਅੱਧਾ ਨੰਬਰ ਅਸੀਂ ਹੋਰ ਪਾਵਾਂਗੇ ਵੀਡੀਓ 'ਚ, ਲਿਖ ਕੇ ਪਾ ਦਾਂਗੇ ਵੀਰ ਬਣ ਕੇ ਨਾ, ਜ਼ਰੂਰ ਸੰਪਰਕ ਕਰੋ। ਇਹ ਜਾਣੀ ਇਹਨੂੰ ਮਾਤਾ ਨੂੰ ਇਹਦੇ ਪਰਿਵਾਰ ਦੇ ਮੈਂਬਰ ਮਿਲ ਜਾਣ, ਠੀਕ ਆ? ਇੰਨੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।